ਇੱਕੀ ਜੁਲਾਈ ਦੋ ਹਜ਼ਾਰ ਚੌਵੀ, ਦਿਨ ਐਤਵਾਰ ਵਾਲੇ ਦਿਨ ਬੁੱਧ ਪੂਰਨਿਮਾ। ਦੋਸਤੋ, ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਦਿਨ ਬਹੁਤ ਹੀ ਮਹੱਤਵਪੂਰਨ ਹੁੰਦਾ। ਜਿਹੜੇ ਲੋਕਾਂ ਦੀ ਜਾਤਕਾਂ ਦਾ ਵਿਆਹ ਦੇ ਵਿੱਚ ਦਿੱਕਤ ਆ ਰਹੀ ਆ, ਵਿਆਹ ਹੋ ਨਹੀਂ ਰਿਹਾ ਜਾਂ ਰਿਸ਼ਤਾ ਨਹੀਂ ਆ ਰਿਹਾ ਜਾਂ ਰਿਸ਼ਤਾ ਸਿਰੇ ਨਹੀਂ ਚੜ ਰਿਹਾ, ਤਾਂ ਜੇ ਕੋਈ ਦੇਖਣ ਵੀ ਆਉਂਦਾ ਤਾਂ ਉਸ ਤੋਂ ਬਾਅਦ ਉਹ ਬਿਲਕੁਲ ਚੁੱਪ ਕਰਕੇ ਬੈਠ ਜਾਂਦੇ ਨੇ ਤੇ ਤੁਹਾਨੂੰ ਰਿਪਲਾਈ ਵੀ ਨਹੀਂ ਆਉਂਦਾ। ਦੋਸਤੋ, ਉਹਦੇ ਲਈ ਸਭ ਤੋਂ ਵਧੀਆ ਦਿਨ ਹੈ ਤੇ ਬਹੁਤ ਵਧੀਆ ਇਸ ਦਿਨ ਉਪਾਅ ਦੱਸਣ ਜਾ ਰਿਹਾ, ਜਿਹੜਾ ਕਿ ਬੜਾ ਕਾਰਗਰ ਉਪਾਅ ਹੈ। ਦੋਸਤੋ, ਤੁਸੀਂ ਦੋਸਤੋ ਖੀਰ ਬਣਾਉਣੀ ਆ ਤੇ ਕੇਸਰ ਵਾਲੀ ਖੀਰ ਬਣਾਉਣੀ ਆ, ਉਹਦੇ ਵਿੱਚ ਹਲਕਾ ਜਿਹਾ ਕੇਸਰ ਦਾ ਟੱਚ ਦੇਣਾ ਯੈਲੋ ਕਲਰ ਦਾ, ਬੁੱਧ ਪੂਰਨਿਮਾ ਵਾਲੇ ਦਿਨ ਇੱਕੀ ਤਰੀਕ ਨੂੰ। ਤੇ ਦੋਸਤੋ, ਲక్ష్ਮੀ ਨਾਰਾਇਣ ਮੰਦਿਰ ਜਾ ਕੇ ਆਉਣਾ ਤੇ ਉੱਥੇ ਭੋਗ ਲਵਾਉਣ ਤੋਂ।